ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆਂ ਪਿੰਡ ਕਾਲੇਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ ਤੇ ਬਹੁਤ ਹੀ ਸੋਹਣੀਆਂ ਆਪਾਂ ਝੋਟੀਆਂ ਦਿਖਾਉਣੀਆਂ ਤੁਹਾਨੂੰ, ਚੰਗੀ ਕੁਆਲਿਟੀ ਵਾਲੀਆਂ। ਇੱਕ ਨੀਲੀ ਰਾਵੀ ਦਿਖਾਵਾਂਗੇ, ਮੋਹਰਾ ਵੀ ਆ, ਤੇ ਇੱਕ ਆਪਾਂ ਲੋਹੀ ਵੀ ਝੋਟੀ ਦਿਖਾਵਾਂਗੇ। ਬਹੁਤ ਹੀ ਕੁਆਲਿਟੀ ਵਾਲੀਆਂ ਚੰਗੀਆਂ ਝੋਟੀਆਂ। ਬਾਕੀ ਦੀ ਜਾਣਕਾਰੀ ਆਪਾਂ ਭਾਜੀ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵਾਰ ਕਰਦੇ ਆਂ, ਕਿਸੇ ਭੈਣ ਭਰਾ ਨੇ YouTube ਤੋਂ ਕਿਸੇ ਵੀਡੀਓ ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਹਾਂਜੀ, ਵਧੀਆ ਜੀ, ਮਾਲਕ ਦੀ ਕਿਰਪਾ।
ਠੀਕ ਆ ਜੀ, ਤੇ ਪਹਿਲੀ ਲੱਗੀ ਵੀਡੀਓ ਬਣਨ?
ਹਾਂਜੀ ਹਾਂਜੀ, ਪਹਿਲੀ ਲੱਗੀ ਜੀ।
ਵਪਾਰ ਕਾਫੀ ਪੁਰਾਣਾ ਹੀ ਆ।
ਪੁਰਾਣਾ, 84 ਦਾ ਵਪਾਰ ਕਰਦੇ ਆ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਐਡਰੈਸ ਦੱਸ ਦਿਓ ਜੀ ਆਪਣਾ।
ਪਿੰਡ ਕਾਲੇਕੇ ਬੱਬੂ ਵਪਾਰੀ, ਜ਼ਿਲ੍ਹਾ ਅੰਮ੍ਰਿਤਸਰ ਜੀ, ਤਹਿਸੀਲ ਬਾਬਾ ਬਕਾਲਾ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ।
9646901581।
ਠੀਕ, ਇਹ ਪਿੰਡ ਕਿੱਥੇ ਕੁ ਪੈ ਜਾਂਦਾ ਆਪਣਾ?
ਇਹ ਖਿਲਚੀਆਂ ਲਾਗੇ ਪੈਂਦਾ ਜੀ।
ਖਿਲਚੀਆਂ ਲਾਗੇ। ਠੀਕ ਹੈ, ਤੇ ਕਿੰਨੀਆਂ ਆਪਣੇ ਕੋਲ?
ਪੰਜ ਆ ਜੀ ਸੇਲ ਹੋਣ ਵਾਲੀਆਂ।
ਪੰਜ। ਠੀਕ ਹੈ ਜੀ, ਠੀਕ ਆ। ਤੇ ਇੱਕ ਗੱਭਣ ਵਿੱਚੋਂ?
ਆਹ ਗੱਭਣ ਹੈ ਮੈਂਹ ਜੀ।
ਠੀਕ ਆ, ਇੱਕ ਗੱਭਣ। ਤਾਂ ਆਪਣੇ ਮੁੱਲ ਕਿੱਥੋਂ ਸ਼ੁਰੂ ਆ?
55,000 ਤੋਂ।
55,000 ਤੋਂ ਮੱਝ ਦੇਣੀ ਆ ਆਪਾਂ?
ਹਾਂਜੀ, ਮੱਝ ਦੇਣੀ ਆ।
ਸੋਹਣੀ ਸੁਨੱਖੀ।
8 ਕਿਲੋ ਦਿਆਂਗੇ ਦੁੱਧ, ਨੀਲੀ ਦੀ ਹੋਊਗੀ।
ਨੀਲੀ ਦੀ ਹੋਊਗੀ, ਠੀਕ ਆ। ਤੇ ਆਪਾਂ ਸ਼ੁਰੂਆਤ ਵੱਡੀ ਝੋਟੀ ਤੋਂ ਕਰੀਏ, ਹਨਾ?
ਹਾਂ, ਵੱਡੀ ਝੋਟੀ ਤੋਂ।
ਤੇ ਇਹ ਕਿੰਨਵਾਂ ਸੂਆ ਵਾ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਠੀਕ ਹੈ, ਤੋਰੀਏ ਜੀ ਇਹਨੂੰ।
ਖੋਲੋ।
ਕਿੰਨੇ ਦਿਨ ਲੈ ਜੂਗੀ ਇਹ?
ਇਹ 8 ਦਿਨ ਲੈ ਜੂਗੀ ਮੈਂਹ, 15 ਕਿਲੋ ਦੀ ਗਰੰਟੀ ਆ।
8 ਦਿਨ ਲੈ ਜੂਗੀ।
ਹਾਂਜੀ।
ਤੇ ਇੱਧਰ ਦੀ ਹੈ ਕਿ ਉਧਰੋਂ ਲਿਆਉਂਦੇ?
ਹਰਿਆਣੇ ਦੀ ਹੈ ਜੀ ਇਹ।
ਇਹ ਹਰਿਆਣੇ ਤੋਂ ਲਿਆਂਦੀ ਹੈ।
ਹਾਂਜੀ।
ਆਹ ਵੇਖੋ ਜੀ, ਤੁਹਾਨੂੰ ਝੋਟੀ ਦਿਖਾਉਣੀ। ਪਹਿਲਾ ਹੀ ਸੂਆ?
ਦੂਜਾ।
ਦੂਜਾ?
ਹਾਂਜੀ।
ਠੀਕ ਹੈ, ਦੰਦਾਂ 'ਚ ਕਿੱਦਾਂ ਜੀ?
ਜਵਾਨ ਹੀ ਮੰਨ।
ਜਵਾਨ ਹੋ ਗਈ ਆ। ਬਾਕੀ ਲੇਵਾ ਚੰਗਾ ਸੋਹਣਾ ਤਿਆਰ ਕੀਤਾ, ਕੱਦ ਪੂਰਾ ਵੱਡਾ। ਵੇਖੋ ਜੀ, ਥਣ ਬੜਾ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਆਹ ਵੇਖੋ, ਕਰੋ ਚੈੱਕ। ਆ ਜਾਓ ਭਾਜੀ, ਲੈ ਆਓ, ਮੋੜ ਲਿਆਓ। ਬਾਕੀ ਲੇਵਾ ਚੰਗਾ ਸੋਹਣਾ ਵਾ ਜੀ, ਦਿਨ 8 ਕੁ ਲੈ ਜਾਣੇ ਹਨਾ?
ਹਾਂਜੀ, ਹਾਂਜੀ, ਹਾਂਜੀ।
ਕੱਦ ਪੂਰਾ ਵੱਡਾ ਵਾ।
ਹਾਂਜੀ।
ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
14-15।
ਅੱਛਾ, 14-15 ਕਿਲੋ ਦੁੱਧ ਚਵਾ ਜੂ। ਠੀਕ, ਠੀਕ ਆ। ਬਾਕੀ ਇਹ ਹੈ ਕਿ ਠੰਡੀ ਆ ਕੋਈ, ਸੋਹਣੀ ਸੁਨੱਖੀ ਪੂਰੀ ਆ।
ਬਹੁਤ ਜ਼ਿਆਦਾ ਠੰਡੀ ਆ। ਏਦਾਂ ਹੀ ਠੰਡੀ।
ਲੇਵਾ ਵੀ ਚੰਗਾ ਸੋਹਣਾ ਤਿਆਰ ਕਰਨ ਡਈ ਆ, ਥਣ ਵੀ ਚੰਗੇ ਲੱਗੇ ਆ ਜੀ। ਮੋੜ ਲਿਆਓ, ਆਜੋ ਭਾਜੀ, ਆਜੋ। ਆਹ ਵੇਖੋ ਜੀ, ਸਿੰਗ ਦੀ ਕੁਆਲਿਟੀ, ਫੇਸ ਵੇਖੋ ਕਿੱਡਾ ਸੋਹਣਾ ਇਹਦਾ, ਪੂਰਾ ਚੰਗਾ ਫੇਸ ਆ। ਇੱਕ ਵਾਰ ਪਿੱਛੋਂ ਵੀ ਦਿਖਾ ਦਿੰਦੇ ਆ। ਕਰੋ ਚੈੱਕ।
ਕਿੰਨਾ ਮੁੱਲ ਕਰਨਾ ਜੀ ਇਹਦਾ?
ਇੱਕ ਦਸ।
ਛੋੜ ਕਿੰਨੀ ਕਰ ਦੋਗੇ?
2000।
1.8 ਦੀ?
ਹਾਂਜੀ।
ਹੋਰ ਘਟਾ ਦਈਏ ਥੋੜ੍ਹੇ ਜਿਹੇ?
ਘਟਾ ਦਿਓ।
5 ਦੀ?
ਕੋਈ ਨਹੀਂ, ਮਾਣ ਤਾਣ ਪੂਰਾ ਹੋਊਗਾ।
ਦੇ ਦੋਗੇ ਨਾ 5 ਦੀ?
ਦੇ ਦਾਂਗੇ, ਦੇ ਦਾਂਗੇ।
ਫੋਨ ਲਾਵੇ ਕੋਈ, ਪਤਾ ਨਹੀਂ ਹੋਰ ਘਟ ਜਾਣ।
ਹਾਂਜੀ, ਹਾਂਜੀ।
ਹਨਾ?
ਹਾਂਜੀ।
ਇੱਕ ਵਾਰ ਮੂੰਹ ਮਾਂ ਦਾ ਫੇਰ ਦਿਖਾ ਦਈਏ। ਆ ਵੇਖੋ ਜੀ, ਸੋਹਣੀ ਸੁਨੱਖੀ ਪੂਰੀ ਆ, ਕੁਆਲਿਟੀ ਚੰਗੀ ਆ, ਬਾਕੀ ਥਣ ਥੁਣ ਚੰਗੇ ਸੋਹਣੇ ਲੱਗੇ ਆ, ਵੇਖ ਲਓ। ਚੰਗੀ ਆ ਜੀ ਝੋਟੀ। ਠੀਕ ਆ, ਤਾਂ ਦੂਜੇ ਨੰਬਰ ਵਾਲੀ ਬਾਰੇ ਦੱਸਿਓ ਜੀ।
ਦੂਜੀ 75 ਦੀ ਦੇ ਦਾਂਗੇ।
ਸੂਈ ਕਦੋਂ ਕੁ ਦੀ ਹੈ ਜੀ?
20 ਦਿਨ ਹੋ ਗਏ ਆ।
ਅੱਛਾ, 20 ਦਿਨ ਹੋ ਗਏ ਸੂਈ ਨੂੰ।
8 ਲੀਟਰ ਦੁੱਧ ਦਿਆਂਗੇ ਮਿਣ ਕੇ।
8 ਲੀਟਰ ਦੁੱਧ?
ਹਾਂਜੀ।
ਬੱਚਾ ਕੀ ਮਗਰ?
ਕੱਟਾ।
ਕੱਟਾ ਕਿਹੜਾ ਜੀ ਇਹਦਾ?
ਲਾਲ ਰੱਸਾ।
ਆਹ ਅੱਗੇ ਆ।
ਹਾਂਜੀ।
ਸਾਰੇ ਬੱਚੇ ਆ ਵੇਖ ਲਓ ਕੂਲੇ ਹੀ ਆ ਤੇ 8 ਲੀਟਰ ਦੁੱਧ ਆ। ਤੋਰੋ ਜੀ ਇਹਨੂੰ। ਸੂਈ ਨੂੰ ਕਿੰਨੇ ਦਿਨ ਹੋਏ ਆ?
20 ਦਿਨ।
20 ਦਿਨ। ਬਾਕੀ ਥਣ ਬੜੇ ਸੋਹਣੇ ਲੱਗੇ ਆ, ਇਹ ਲੋਹੀ ਚ ਆ ਜਾਂਦੀ ਹੈ ਹਨਾ।
ਹਾਂਜੀ।
ਸਿੰਗ ਇਹਦਾ ਵੀ ਚੰਗਾ ਵਾ, ਸੋਹਣੀ ਆ। ਥਣ ਪੰਜ ਆ ਇਹਦੇ?
ਹਾਂਜੀ।
ਚੱਲਦੇ ਪੰਜੇ ਹੀ?
ਪੰਜੇ ਚੱਲਦੇ ਆ।
ਠੀਕ ਆ, ਪੰਜਾਂ ਚੋਂ ਧਾਰਾਂ ਆਉਂਦੀਆਂ।
ਪੰਜਾਂ ਚ ਆਉਂਦੀਆਂ।
ਆਹ ਵੇਖੋ ਜੀ ਸਿੰਗ ਦੀ ਕੁਆਲਿਟੀ, ਥਣ ਵੇਖੋ ਕਿੱਡਾ ਸੋਹਣਾ ਕੁਆਲਿਟੀ ਵਾਲਾ ਚੰਗਾ ਲੱਗਾ, ਲੇਵਾ ਵੀ ਚੰਗਾ ਸੋਹਣਾ। ਆ ਜਾਓ, ਮੋੜ ਲਿਆਓ ਵੀਰ ਜੀ, ਬੰਨ੍ਹ ਦਿਓ। ਆਹ ਵੇਖੋ, ਜਾਣ ਦੋ। ਕਰੋ ਚੈੱਕ। ਦੁੱਧੋਂ ਵਾਜੂਗੀ ਭਾਜੀ ਥੋੜ੍ਹਾ ਬਹੁਤਾ?
ਹਾਂਜੀ, ਹਾਂਜੀ।
ਠੀਕ ਹੈ ਜੀ।
ਠੰਡ ਕਰਕੇ ਤੈਨੂੰ ਪਤਾ ਬਹੁਤ ਜ਼ਿਆਦਾ ਪੈਣ ਡਈ, ਉਹਦੇ ਕਰਕੇ ਫਿਰ ਫਰਕ ਆ ਦੁੱਧ ਦਾ।
ਜੀ।
11-12 ਕਿਲੋ ਹੈ ਥੱਲੇ।
ਤੇ ਮੁੱਲ ਕਿੰਨਾ ਕਰਨਾ ਜੀ?
75 ਦੀ ਦੇ ਦਾਂਗੇ।
ਛੋੜ ਕਿੰਨੀ ਕਰ ਦੋਗੇ?
2000।
ਇਹ ਹੋ ਗਈ 73 ਦੀ।
ਹਾਂਜੀ।
70 ਦੀ ਨਾ ਕਰ ਦਈਏ ਪੂਰੇ ਦੀ?
ਚਲੋ ਮੌਕੇ ਤੇ ਹੋ ਜੂਗੀ, ਵਾਧਾ ਘਾਟਾ ਕਰ ਲਾਂਗੇ, ਕੋਈ ਨਹੀਂ, 73 ਠੀਕ ਆ।
73 ਹੀ ਕਰਨਾ?
ਹਾਂਜੀ।
ਵੇਖ ਲਓ ਮਰਜ਼ੀ।
ਝੋਟੀ ਬੜੀ ਚੰਗੀ ਆ।
ਬਹੁਤ ਜ਼ਿਆਦਾ ਖਰੀ ਝੋਟੀ ਆ, ਦੋਂਦੀ ਸੂਈ ਆ।
ਠੀਕ ਆ, ਦੋਂਦੀ ਆ ਜੇ?
ਹਾਂਜੀ।
ਅੱਛਾ, ਦੰਦਾਂ 'ਚ ਹੀ ਆ।
ਹਾਂਜੀ।
ਚਲੋ 73 ਦੀ ਦੇ ਦਿਓ ਫਿਰ।
ਠੀਕ ਹੈ ਜੀ।
ਬਾਕੀ ਛੋੜ ਤੇ ਕਰਾ ਹੀ ਲੈਣੀ ਭੈਣ ਭਰਾ ਜਿੰਨਾ ਫੋਨ ਕਰ ਲਿਆ।
ਕਰ ਲਾਂਗੇ ਮਾਣ ਤਾਣ।
ਹੈਂ?
ਕਰ ਲਾਂਗੇ ਮਾਣ ਤਾਣ।
ਠੀਕ ਆ, ਫੋਨ ਲਾਵੇ ਕੋਈ।
ਹਾਂਜੀ।
ਬਾਕੀ ਚੰਗੀ ਸੋਹਣੀ ਆ ਤੇ ਬੱਚਾ ਕੱਟਾ ਮਗਰ। ਅਗਲੀ ਬਾਰੇ ਦੱਸੀਏ ਜੀ।
ਅਗਲੀ ਥੱਲੇ 8 ਕਿਲੋ ਦੁੱਧ ਆ ਜੀ।
8 ਕਿਲੋ। ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਸੂਈ ਨੂੰ ਹੋ ਗਿਆ 8, 6, 7 ਦਿਨ।
6 ਤੋਂ 7 ਦਿਨ। ਬੱਚਾ ਕੀ ਮਗਰ ਇਹਦੇ?
ਕੱਟੀ।
ਆਹ ਜਿਹੜੀ ਉਰਲੀ ਆ?
ਹਾਂਜੀ। ਆਹ ਬੋਲਾ ਵਾ ਜੀ।
ਆਹ ਕੱਟੀ ਕੂਲੀ ਆ ਹਨਾ?
ਕੂਲੀ ਆ ਜੀ।
ਠੀਕ ਆ ਜੀ।
ਹਾਂਜੀ।
ਤੇ ਦੁੱਧ ਕੇ ਬੋਲਾ ਆ ਗਿਆ ਕਿੰਨਾ?
ਹੋਊਗਾ 6-7 ਕਿਲੋ ਪੱਕਾ ਦੁੱਧ।
6-7 ਕਿਲੋ ਦੁੱਧ ਜਿਹੜਾ।
ਮੰਨ ਲਾ ਅਗਲੇ ਮੁੜ ਕੇ ਚੋਣੀ ਵੀ ਆ, ਧੋਖਾ ਥੋੜਾ ਕਰਨਾ ਕਿਸੇ ਨਾਲ।
ਬਿਲਕੁਲ, ਬਿਲਕੁਲ, ਬਿਲਕੁਲ।
ਹਾਂਜੀ।
ਆਹ ਵੇਖੋ ਜੀ, ਬਾਕੀ ਲੇਵਾ ਚੰਗਾ ਸੋਹਣਾ ਵਾ। ਆਹ ਵੇਖੋ ਰੰਗ ਵੇਖੋ, ਮੈਨੂੰ ਲੱਗਦਾ ਕਿ ਕਾਲਾ ਹੀ ਆ ਰੰਗ ਸਾਰਾ ਜਾਪਦਾ।
ਦੂਜੇ ਸੂਏ ਆ। ਹਾਂਜੀ।
ਹਨਾ?
ਹਾਂਜੀ।
ਕਮਾਲ ਆ। ਥੋੜੀ ਜਗ੍ਹਾ ਘੱਟ ਕਰਕੇ ਇਹ ਆ ਕਿ ਇੱਥੇ ਤੋਰ ਕੇ ਦਿਖਾ ਦੇ ਮਾੜਾ, ਐ ਨੂੰ ਤੋਰ ਲਓ, ਬੱਚੇ ਵੱਲ ਨੂੰ ਤੁਰ ਪੈਣਾ ਉਹਨੇ। ਐ ਨੂੰ ਘੁਮਾ ਲਓ ਇੱਥੋਂ। ਆਹ ਵੇਖੋ, ਬੇਲ ਬਾਲ ਕਾਫੀ ਲੰਮੀ ਆ, ਲੇਵਾ ਵੀ ਚੰਗਾ ਸੋਹਣਾ, ਥਣ ਵੀ ਚੰਗੇ ਲੱਗੇ ਆ ਜੀ। ਆ ਜਾਓ, ਮੋੜ ਲਿਆਓ।
ਦੁੱਧੋਂ ਵੱਧ ਜੂਗੀ ਥੋੜ੍ਹਾ ਬਹੁਤਾ?
ਵੱਧ ਜੂਗੀ, ਵੱਧ ਜੂਗੀ, ਗਿੱਲੀ ਮੈਂਹ ਇਹ ਤੇ 10 ਦਿਨਾਂ, ਪੰਜਾਂ ਚੌਂ ਦਿਨਾਂ ਦੀ ਸੂਈ ਆ ਤੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਪੰਜਾਂ ਚੌਂ ਦਿਨਾਂ ਦੀ ਬੋਲੇ ਫਾਲੇ ਤੇ ਆ ਜੀ ਦੁੱਧ ਤੇ ਫਿਰ।
ਬਾਕੀ ਕੋਈ ਥਣਾਂ ਥੁਣਾਂ ਦੀ ਵਾਧ ਘਾਟ ਤੇ ਨਹੀਂ ਹੈਗੀ ਕਿਸੇ ਵੀ ਪਸ਼ੂ ਦੀ?
ਚੋਣ ਨੂੰ ਫੁੱਲ ਪੋਲੀ, ਸਾਰੇ ਥਣਾਂ ਮਹੀਆਂ ਦੀ ਗਰੰਟੀ ਆ ਥਣਾਂ ਦੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ 74।
ਛੋੜ ਕਿੰਨੀ ਕਰ ਦੋਗੇ?
2000।
2000, 72,000 ਦੀ।
70 ਦੀ ਵੀ ਦੇ ਦਾਂਗੇ।
ਛੋੜ ਹੋ ਜੀ 70 ਚੋਂ।
ਨਹੀਂ, 70 ਚੋਂ ਛੋੜ ਕੀ ਕਰਾਂਗੇ ਹੁਣ ਫਿਰ, ਤੂੰ ਵੀ ਸਿਆਣਾ, ਮੇਰੇ ਮੁੱਲ ਹੀ ਬਰਾਬਰ ਮੰਗੇ ਇਸੇ ਕਰਕੇ।
ਤੇ ਭੈਣ ਭਰਾਵਾਂ ਨੇ ਕਰਾਉਣੀ ਆ।
ਚੱਲ ਕੋਈ ਨਹੀਂ, ਕਰਾਂਗੇ ਮਾਣ ਤਾਣ।
ਫੋਨ ਲਾਵੇ ਕੋਈ, ਹੈ ਨਾ?
ਹਾਂਜੀ, ਹਾਂਜੀ।
ਮੋੜਨਾ ਥੋੜ੍ਹੀ ਕਿਸੇ ਨੂੰ, ਭੈਣ ਭਰਾ ਜੋੜਨੇ ਆ ਨਵੇਂ ਨਵੇਂ।
ਹਾਂਜੀ, ਹਾਂਜੀ।
ਏਦਾਂ ਦਾ ਪਿਆਰ ਬਣਾਉਣਾ ਵੀ ਕੋਈ ਇੱਕ ਲੈਣਾ ਹੋਵੇ ਤੇ ਦੋ ਲੈ ਕੇ ਜਾਵੇ।
ਤੇ ਚਿੰਤਾ ਨਾ ਕਰ, ਦੁੱਧ ਅਸੀਂ ਝੂਠ ਨਹੀਂ ਬੋਲਦੇ, ਗਰੰਟੀ ਆ।
ਠੀਕ ਹੈ, ਠੀਕ ਹੈ।
ਦੀ ਗਰੰਟੀ ਆ।
ਤੇ ਅਗਲੀ ਜਿਹੜੀ ਆ?
ਅਗਲੀ ਆ ਜੀ 8 ਕਿਲੋ ਦੁੱਧ ਮਿਣਤੀ ਦਾ।
ਤੇ ਬੱਚਾ ਕੀ ਮਗਰ ਇਹਦੇ?
ਮਗਰ ਕੱਟੀ ਆ।
ਕੱਟੀ ਇਹਦੇ ਮਗਰ। ਬੱਚੇ ਸਾਰੇ ਹੀ ਸਾਹਮਣੇ ਬੱਝੇ ਆ। ਆਹ ਵੇਖ ਲਓ ਜੀ, ਆ ਕੇ ਪੁੱਛ ਲਓ ਕਿਹੜਾ ਕਿਹੜੀ ਦਾ ਵਾ। ਤੇ ਕੂਲੇ ਹੀ ਆ ਬੱਚੇ, ਕੋਈ 10, 15, 20 ਦਿਨਾਂ ਤੋਂ ਵੱਧ ਨਹੀਂ ਹੋਏਗਾ ਜਾਪਦਾ। ਤੇ 8 ਕਿਲੋ ਦੁੱਧ ਇਹਦੇ ਕੋਲ?
ਹਾਂਜੀ, ਹਾਂਜੀ।
ਤੋਰੋ ਜੀ ਇਹਨੂੰ ਵੀ। 8 ਕਿਲੋ ਦੁੱਧ ਇਹਦੇ ਕੋਲ, ਵੇਖ ਲਓ ਜੀ। ਸੋਹਣੀ ਆ ਜੀ ਇਹ ਵੀ। ਮੁੱਲ ਤੁਸੀਂ ਵੇਖਿਓ, ਮੁੱਲ ਆਹ ਮੁੱਲੀਂ ਤੁਹਾਨੂੰ ਲੱਭਣੀ ਨਹੀਂ ਗੇ। ਸੂਆ ਇਹਦਾ ਕਿੰਨਵਾਂ ਜੀ?
ਪਹਿਲਾ।
ਪਹਿਲਾ ਹੀ ਸੂਆ ਸੂਈ ਆ। ਆ ਥੋੜ੍ਹਾ ਜਿਹਾ ਸਰਨ ਮਾਰਦੀ ਲੱਗਦਾ, ਹਨਾ?
ਮਾੜਾ ਜਿਹਾ ਕਰਦੀ 19-21।
ਠੀਕ ਆ।
ਲੇਵਾ ਵੇਖੋ ਉਨੀ ਉੱਤੋਂ।
ਬਾਕੀ ਨਹੀਂ ਨਹੀਂ, ਲੇਵਾ ਚੰਗਾ ਜੀ। ਆ ਜਾਓ, ਮੋੜ ਲਓ ਵੀਰ ਜੀ, ਮੋੜ ਜੋ, ਤਾਂਹ ਨਾ ਚੜ੍ਹਾਓ।
ਉਨੀ ਉੱਤੋਂ ਤੇ ਉਨੀ ਥੱਲੇ।
ਹਾਂਜੀ, ਹਾਂਜੀ, ਹਾਂਜੀ। ਲੇਵਾ ਚੰਗਾ ਸੋਹਣਾ ਵਾ, ਥਣ ਵੀ ਚੰਗੇ ਲੱਗੇ ਆ ਜੀ, ਕਰਮਾਂ ਵਾਲੀ ਕੁਆਲਿਟੀ ਵਾਲੀ ਆ।
ਹਾਂਜੀ। ਚੋਣ ਚਾਣ।
ਦੁੱਧ 8 ਕਿਲੋ ਹੀ ਆ ਹਾਲੇ, ਹਨਾ?
ਹਾਂਜੀ, ਪੱਕਾ ਲੀਟਰ ਮਾਰ ਕੇ।
ਵੱਧ ਜੂਗੀ ਕਿਲੋ ਖੰਡ ਕਿ ਨਹੀਂ?
ਵਧੂਗੀ, ਵਧੂਗੀ, ਠੰਡ ਬਹੁਤ ਪੈਣ ਡਈ ਆ।
ਠੰਡ ਵੀ ਆ, ਬਾਕੀ ਕਈ ਵਾਰ ਇਹ ਆ ਕਿ ਜ਼ਿਆਦਾ ਡੰਗਰਾਂ 'ਚ ਵੰਡ ਵੀ ਨਹੀਂ ਪੂਰਾ ਆਉਂਦਾ।
ਨਹੀਂ ਪੈਂਦਾ, ਮਾਲ ਜ਼ਿਆਦਾ ਵਾ, ਸੱਤ ਮਹੀਆਂ ਵਾ, ਅੱਠ।
ਹਾਂਜੀ, ਠੀਕ।
ਹਾਂਜੀ।
ਜਿਹੜੀਆਂ ਮਾੜੀਆਂ ਮਹੀਆਂ ਸੀ ਤੇ ਉਸੇ ਕਰਕੇ ਪਾਈਆਂ ਨਹੀਂ ਵੀਡੀਓ ਤੇ।
ਠੀਕ, ਠੀਕ ਆ। ਚਲੋ ਕੋਈ ਗੱਲ ਨਹੀਂ। ਤੇ ਕਿੰਨਾ ਕਰਨਾ ਮੁੱਲ ਇਹਦਾ?
67 ਦੀ ਦੇ ਦਾਂਗੇ।
ਹਾਂਜੀ?
67 ਦੀ।
ਛੋੜ।
ਕਰ ਦਾਂਗੇ 1000।
65 ਦੀ ਜਾਣ ਦਿਓ ਭਰਾ।
ਚੱਲ ਠੀਕ ਹੈ।
ਫੋਨ ਲਾਵੇ ਕੋਈ ਭੈਣ ਭਰਾ, ਮੋੜਨਾ ਕਿਸੇ ਨੂੰ ਨਹੀਂਗਾ। ਕਹਿੰਦਾ ਦੇ ਦੇਣੀਆਂ ਵਾ ਹੁਣ। ਹਾਂਜੀ, ਹਾਂਜੀ, ਮਾਲ ਮਿਲਦਾ, ਚੰਗਾ ਮਾਲ ਨਹੀਂ ਮਿਲਦਾ।
ਚੰਗਾ ਨਹੀਂ ਮਿਲਦਾ।
ਚੰਗੇ ਦੀ ਕੀਮਤ ਲਾਉਣੀ ਪੈਂਦੀ ਆ। ਤੁਸੀਂ ਵੀ ਕੀਮਤ ਲਾ ਕੇ ਲਿਆਂਦੀ ਆ ਤੇ ਅੱਗੇ ਵੀ ਜੇ ਕੋਈ ਕੀਮਤ ਭਰੂ ਫੇਰ ਹੀ ਦੇਣੀ ਆ ਆਪਾਂ ਚੀਜ਼, ਹਨਾ?
ਹਾਂਜੀ।
ਤੇ ਚੀਜ਼ ਦੀ ਕੀਮਤ ਪੂਰੀ ਮਿਲੇ ਫੇਰ ਹੀ ਕੋਈ ਨਾ ਕੋਈ ਦਿੰਦਾ, ਘਰਾਂ ਵਾਲੇ ਵੀ ਨਹੀਂ ਓਨਾ ਚਿਰ ਦਿੰਦੇ।
ਜਿੱਦ ਕਰਦੇ, ਲੱਖ ਲੱਖ ਤਾਂ ਮੰਗਦੇ ਨੇ।
ਤੇ ਇਹਦੇ ਬਾਰੇ ਦੱਸੀਏ ਜੀ।
ਇਹਦਾ 55,000 ਮੁੱਲ ਆ ਜੀ।
55,000 ਮੁੱਲ ਕਰ ਦੇਣਾ ਇਹਦਾ।
ਹਾਂਜੀ, 8 ਕਿਲੋ ਦੁੱਧ ਦਾਂਗੇ।
8 ਕਿਲੋ ਦੁੱਧ, 8 ਕਿਲੋ।
ਹਾਂਜੀ।
ਠੀਕ ਹੈ। ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ?
ਸੂਈ ਨੂੰ ਹੋ ਗਏ ਆ 8-10 ਦਿਨ।
8-10 ਦਿਨ।
ਹਾਂਜੀ।
ਬਾਕੀ ਲੇਵਾ ਚੰਗਾ ਸੋਹਣਾ ਆ, ਵੇਖੋ ਜੀ।
ਚੋਣ ਫੁੱਲ ਪੋਲੀ ਆ।
ਹਾਂਜੀ।
ਮਧਰੀ ਮਿੱਟੀ ਦੀ ਆ।
ਜੀ, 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 ਜੀ। ਬਾਕੀ ਜ਼ਿਆਦਾ ਕੋਈ ਵੱਡੀ ਨਹੀਂ ਗੀ।
ਹਾਂਜੀ।
ਪੱਧਰਾ ਮੀਡੀਅਮ ਜਿਹਾ ਕੱਦ ਆ। ਆ ਜਾ ਮੋੜ ਲਾ। ਲੇਵਾ ਲੂਆ ਚੰਗਾ ਸੋਹਣਾ ਵਾ, ਥਣ ਚੰਗਾ ਕੁਆਲਿਟੀ ਵਾਲਾ ਲੱਗਾ।
ਲੱਖ ਵਾਲੀ ਮੈਂਹ ਨੂੰ ਲੱਗਾ ਹੋਊਗਾ।
ਜੀ, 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 ਇਦਾਂ ਦਾ ਵਾਕਿਆ ਹੀ ਲੱਖ ਵਾਲੀ ਮੱਝਾਂ ਨੂੰ ਲੇਵਾ ਲੱਗਾ ਹੁੰਦਾ ਵਾ।
ਹੁਣ ਇਹ ਆ ਕਿ ਤੁਸੀਂ ਅੱਧੇ ਲੱਖ ਦੇ ਥੋੜਾ ਜਿਹਾ ਵੱਧ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਮਾਨਤਾਨ ਕੀਤਾ, ਮੁੱਲ ਥੋੜਾ ਕੀਤਾ, 55,000 ਕੋ ਮੁੱਲ ਵਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਦੁੱਧ ਵਾਧੂ ਥੋੜਾ ਬਹੁਤਾ ਕਿ ਨਹੀਂ?
ਨਹੀਂ, 8 ਕਿਲੋ ਦੁੱਧ ਥੋੜਾ ਥੋੜਾ ਹੁੰਦਾ ਵਾ ਇਹ ਕੱਦ ਮੁਤਾਬਕ।
ਨਹੀਂ ਨਹੀਂ, ਇਹ ਤਾਂ ਥੋੜਾ ਨਹੀਂ, ਜਦੋਂ ਬਾਲਟੀ 'ਚ ਪੈਂਦਾ ਵਾ ਨਾ ਉਦੋਂ ਜਾ ਕੇ।
ਜੇ ਕੋਈ ਵੰਡ
ਝੂਠ ਬੁਲਾਉਣਾ, 10 11 ਦੱਸ ਦਈਏ, ਮੁੜ ਕੇ ਅਗਲਾ ਫੇਰ ਫੋਨ ਕਰੂ, ਨੰਬਰ ਤੇ ਸਾਡਾ ਅਗਲੇ ਕੋਲ ਜਾਣਾ ਹੀ ਜਾਣਾ।
ਜੀ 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 ਜੀ।
ਹਾਂਜੀ, ਓਨਾ ਦੁੱਧ ਦੱਸੋ ਜਿੰਨਾ ਹੈਗਾ ਮੈਂਹ ਥੱਲੇ।
ਠੀਕ ਆ।
ਅਗਲੇ ਚੋਣੀ ਵੀ ਆ।
ਬਾਕੀ ਕੋਈ ਸੇਵਾ ਕਰੂ ਤਾਂ ਥੋੜਾ ਬਹੁਤਾ ਕੀਤਾ
ਸੇਵਾ ਨਾਲ ਫਲ ਮਿਲਣੇ ਮਿਲਣੇ, ਜਿੰਨਾ ਪਾ ਲਾਂਗੇ ਓਨਾ ਹੀ ਚੋ ਲਾਂਗੇ।
ਜੀ ਠੀਕ ਹੈ ਜੀ। ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਠੀਕ ਆ, 55 ਮੁੱਲ ਇਹਦਾ, ਮਾਣ ਤਾਣ ਕਰ ਲਾਂਗੇ।
ਠੀਕ ਹੈ ਜੀ। ਬਾਕੀ ਫੋਨ ਲਾ ਲੇ ਕੋਈ ਭੈਣ ਭਰਾ।
ਠੰਡੀ ਸੀਲ ਫੁੱਲ ਆ।
ਤੇ ਪਸ਼ੂ ਹਰ ਵੇਲੇ ਆਉਂਦੇ ਜਾਂਦੇ ਹੀ ਰਹਿੰਦੇ ਆ ਹਨਾ।
ਵਪਾਰ ਦਾ ਕੰਮ ਕਰਦੇ ਆ, ਝੂਠ ਨਹੀਂ ਬੋਲਣਾ ਵੀ ਮੈਂ ਬਾਹਰ ਚੱਲਿਆ ਵਾਂ। ਝੂਠ ਬੋਲ ਕੇ ਵੇਚਣ ਦਾ ਫਾਇਦਾ ਨਹੀਂ, ਕੱਲ ਨੂੰ ਫੇਰ ਬਦਨਾਮੀ ਹੁੰਦੀ ਬੰਦੇ ਦੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ। ਬਾਕੀ ਲਾ ਲਿਓ ਫੋਨ ਭਾਈ ਨੂੰ, ਵੀਡੀਓ ਸ਼ੇਅਰ ਕਰ ਦਿਓ ਤੇ ਆ ਕੇ ਆਪਣੀ ਤਸੱਲੀ ਕਰਕੇ ਦੋ ਟਾਈਮ ਦੀ ਚੁਆਈ ਕਰਕੇ ਠੀਕ ਹੈ ਜੀ, ਫੇਰ ਲੈ ਕੇ ਜਾਇਓ ਜੀ।
ਤਿੰਨ ਡੰਗ ਚੋਣ, ਸਾਨੂੰ ਖਤਰਾ ਹੀ ਨਹੀਂ ਤੇ।
ਧੰਨਵਾਦ।